ਸੱਤ ਅੱਠ ਸੌ ਮੁਲਾਜ਼ਮ, ਚਾਲੀ ਹਜ਼ਾਰ ਦੇ ਕਰੀਬ ਗੋਲੀਆਂ। ਤੁਸੀਂ ਉਹਦਾ ਘਰ ਦੇਖੋ, ਘਰ ਦੀ ਕੋਈ ਇੱਕ ਕੰਧ ਤੇ ਛੱਤ ਐਸੀ ਨਹੀਂ ਜਿਹੜੀ ਗੋਲੀਆਂ ਦੇ ਨਾਲ ਛੰਨਣੀ ਨਾ ਹੋਈ ਹੋਵੇ। ਪੁਲਿਸ ਦੇ ਕੋਲ ਬੇਸ਼ੁਮਾਰ ਅਸਲਾ, ਇੱਥੋਂ ਤੱਕ ਕਿ ਪਾਕਿਸਤਾਨ ਪੰਜਾਬ ਦੀ ਪੁਲਿਸ ਨੇ ਹੈਲੀਕਾਪਟਰ ਵੀ ਵਰਤੇ। ਚਾਲੀ ਹਜ਼ਾਰ ਦੇ ਕਰੀਬ ਗੋਲੀਆਂ ਚੱਲਣਾ ਤੇ ਸਤਾਰਾਂ ਘੰਟੇ ਇੱਕ ਐਨਕਾਊਂਟਰ ਚੱਲਣਾ, ਤੇ ਇਹਦੇ ਦੁਨੀਆ ਭਰ ਦੇ ਵਿੱਚ ਗੂੰਜ ਇਸ ਐਨਕਾਊਂਟਰ ਦੀ ਗਈ ਹੈ।
ਜੀ।
ਫੈਜ਼ਲ ਹੰਜ ਜੱਟ, ਉਹਦਾ ਐਨਕਾਊਂਟਰ ਕੀਤਾ, ਨਾਲ ਉਹਦਾ ਇੱਕ ਭਤੀਜਾ ਸੀ।
ਜੀ।
ਜੇ ਅੜ ਜੇ ਤਾਂ ਅੜ ਜੇ, ਜੇ ਅੜ ਗਿਆ ਤਾਂ ਫਿਰ ਬੰਦਾ ਅੜ ਹੀ ਜਾਂਦਾ, ਫਿਰ ਉਹ ਜਾਨ ਦੀ ਪਰਵਾਹ ਵੀ ਨਹੀਂ ਕਰਦਾ।
ਜੀ।
ਉਹ ਤਾਂ ਮੈਨੂੰ ਲੱਗਦਾ ਪਾਕਿਸਤਾਨ ਪੰਜਾਬ ਦੇ ਇੱਕ ਹਿਸਟਰੀ ਉਹ ਬਣ ਗਈ ਹੈ ਜਿਹੜੀ ਉਹਨੇ ਗੱਲਾਂ ਕਹੀਆਂ ਕਿ ਜੇ ਮੈਂ ਭੱਜ ਗਿਆ ਤਾਂ ਮੈਨੂੰ ਜੱਟ ਦਾ ਪੁੱਤ ਨਾ ਕਿਹੋ, ਇੱਥੇ ਹੀ ਖੜੂੰਗਾ, ਮੈਂ ਤੁਹਾਡਾ ਮੁਕਾਬਲਾ ਕਰੂੰਗਾ।
ਜੀ। ਹੂੰ।
ਪੁਲਿਸ ਦੇ ਕੁਝ ਮੁਲਾਜ਼ਮ ਉਹਦੇ ਘਰ ਤੱਕ ਜਾਂਦੇ ਨੇ, ਕੋਈ ਗੋਲੀਬਾਰੀ ਚੱਲੀ ਤੇ ਉਹਦੇ 'ਚ ਇੱਕ ਪੁਲਿਸ ਮੁਲਾਜ਼ਮ ਦੀ ਡੈਥ ਹੋ ਗਈ।
ਜੀ।
ਪੁਲਿਸ ਮੁਲਾਜ਼ਮ ਜਿਹੜੇ ਰਿਸ਼ਵਤ ਲੈਂਦੇ ਨੇ, ਉਹ ਕਹਿੰਦਾ ਸ਼ਹੀਦ ਨਹੀਂ ਹੁੰਦੇ, ਮਰਦੇ ਹੀ ਨੇ।
ਜੀ।
ਸਤਾਰਾਂ ਘੰਟੇ ਦੇ ਐਨਕਾਊਂਟਰ ਚੱਲਣ ਤੋਂ ਬਾਅਦ ਇਹਨਾਂ ਨੂੰ ਮਾਰਿਆ ਤੇ ਫਿਰ ਉਹਦੇ ਘਰ ਨੂੰ ਅੱਗ ਲਾਈ ਜਾਣਬੁੱਝ ਕੇ, ਤੇ ਬਾਅਦ ਦੇ ਵਿੱਚ ਕੁਛ ਇਸ ਤਰੀਕੇ ਨਾਲ ਬਣਾ ਦਿੱਤਾ ਗਿਆ ਕਿ ਗ੍ਰਨੇਡ ਸੀਗਾ ਉਹਦੇ ਕੋਲ, ਗ੍ਰਨੇਡ ਕਰਕੇ ਜਿਹੜਾ ਬਲਾਸਟ ਹੋਇਆ ਤੇ ਫਿਰ ਉਹਦੇ ਘਰ ਨੂੰ ਅੱਗ ਲੱਗੀ ਆ।
ਜੀ।
ਪੁਲਿਸ ਦੀ ਬੇਸ਼ਰਮੀ ਇੰਨੀ ਕੁ ਆ ਕਿ ਫਿਰ ਪੁਲਿਸ ਨੇ ਇਹ ਜਿਹੜੇ ਦੋ ਤਿੰਨ ਡੈੱਡ ਬੋਡੀਆਂ, ਫਿਰ ਫੈਜ਼ਲ ਤੇ ਉਹਦੇ ਭਤੀਜਾ ਇੱਕ ਉਹਦਾ ਹੋਰ ਸਾਥੀ ਸੀ, ਉਹ ਕੱਢੀਆਂ ਤਾਂ ਉਹਨੂੰ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ ਜਿਵੇਂ ਕੋਈ ਫਿਲਮੀ ਸੀਨ ਹੁੰਦਾ।
ਜੀ। ਗੇੜੇ ਕੱਢੇ ਗਏ ਆ ਪਿੰਡ ਦੇ ਵਿੱਚ, ਉਹ ਕਿਤੇ ਨਾ ਕਿਤੇ ਹੋਰਾਂ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਸੀ ਕਿ ਪੁਲਿਸ ਨਾਲ ਤੁਸੀਂ ਜੇਕਰ ਟਾਕਰਾ ਲਓਗੇ ਤਾਂ ਕੀ ਹਸ਼ਰ ਹੋਊਗਾ ਆਉਣ ਵਾਲੇ ਸਮੇਂ 'ਚ, ਕਿਤੇ ਨਾ ਕਿਤੇ ਦਬਦਬਾ।
ਬਿਲਕੁਲ ਬਿਲਕੁਲ, ਉਹ ਉਹ ਦੇਖੋ ਉਹ ਇੱਕ ਉਹ ਇੱਕ ਬਦਮਾਸ਼ੀ ਵਾਲਾ ਕੰਮ ਸੀਗਾ।
ਪਰ ਪੁਲਿਸ ਨੂੰ ਇਹ ਚੀਜ਼ਾਂ ਨਹੀਂ ਸੋਭਦੀਆਂ ਨਾ ਜੇ ਤੁਸੀਂ ਐਨਕਾਊਂਟਰ ਕਰ ਲਿਆ।
ਨਹੀਂ ਨਹੀਂ ਕਰ ਸਕਦੀ,
ਮੈਂ ਤਾਂ ਕਹਿ ਰਿਹਾ ਸੀ ਕਿ ਇਹ ਸਫਲ ਆਪਰੇਸ਼ਨ ਨਹੀਂ ਗਾ ਜੇ ਤੁਸੀਂ ਇਸ ਤਰੀਕੇ ਨਾਲ।
ਨਹੀਂ, ਹਾਂ ਨਹੀਂ ਕਰ ਸਕਦੀ ਦੁਨੀਆ ਦੀ ਕੋਈ ਵੀ ਪੁਲਿਸ ਹੈ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੀ।
ਹੂੰ।
ਗੱਲ ਤਾਂ ਇਹ ਹੈ ਕਿ ਜਦੋਂ ਤੁਸੀਂ ਉਹਨੂੰ ਜਿਉਂਦਾ ਫੜ ਸਕਦੇ ਸੀ, ਜਦੋਂ ਤੁਹਾਡਾ ਦੇਸ਼ ਦਾ ਕਾਨੂੰਨ ਵੀ ਇਹੀ ਕਹਿੰਦਾ ਕਿ ਪੁਲਿਸ ਦਾ ਕੰਮ ਸਿਰਫ ਅਪਰਾਧੀ ਨੂੰ ਫੜਨਾ ਹੈ, ਪੁਲਿਸ ਦਾ ਕੰਮ ਅਪਰਾਧੀ ਨੂੰ ਸਜ਼ਾ ਦੇਣਾ ਨਹੀਂ ਹੈ, ਪਰ ਕਿਉਂਕਿ ਤੁਹਾਡਾ ਇੱਕ ਬੰਦਾ ਮਾਰਿਆ ਗਿਆ ਤਾਂ ਤੁਸੀਂ ਉਸੇ ਖੁੰਦਕ ਨੂੰ ਲੈ ਕੇ ਕਿ ਹੁਣ ਅਸੀਂ ਫੈਜ਼ਲ ਨੂੰ ਛੱਡਣਾ ਨਹੀਂ।
ਜੀ।
ਫੈਜ਼ਲ ਬੇਸ਼ੱਕ ਮਰ ਗਿਆ, ਪਰ ਉਹ ਇੱਕ ਮੈਸੇਜ ਜ਼ਰੂਰ ਦੇ ਕੇ ਗਿਆ। ਭ੍ਰਿਸ਼ਟਾਚਾਰ ਪੁਲਿਸ ਦੇ ਵਿੱਚ ਜਾਂ ਫਿਰ ਸਰਕਾਰੀ ਮਹਿਕਮਿਆਂ ਦੇ ਵਿੱਚ, ਜੇ ਸਾਡੇ ਦੇਸ਼ ਦੇ ਵਿੱਚ ਵੀ ਹੈ ਤਾਂ ਪਾਕਿਸਤਾਨ ਦੇ ਵਿੱਚ ਵੀ ਬਹੁਤ ਹੈ।
ਬਿਲਕੁਲ, ਬਹੁਤ ਸਿਖਰ ਤੇ ਹੈ।
ਸੋ ਪੁਲਿਸ ਪੁਲਿਸ ਤੇ ਉਹ ਉਂਗਲ ਸਵਾਲ ਕਰਕੇ ਗਿਆ ਤੇ ਉਹ ਲੋਕ ਜਵਾਬ ਮੰਗ ਰਹੇ ਨੇ। ਪੂਰੇ ਪਾਕਿਸਤਾਨ ਦੇ ਵਿੱਚ ਚਾਹੇ ਫੈਜ਼ਲ ਚੰਗਾ ਬੰਦਾ ਨਹੀਂ ਸੀ, ਚਾਹੇ ਉਹ ਡਰੱਗ ਤਸਕਰ ਸੀ, ਪਰ ਅੱਜ ਦੀ ਤਾਰੀਖ ਦੇ ਵਿੱਚ ਪਾਕਿਸਤਾਨ ਦੇ ਵਿੱਚ ਫੈਜ਼ਲ ਇੱਕ ਹੀਰੋ ਦੇ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ।
ਹੂੰ।
ਰਾਓ ਸਾਹਿਬ, ਲਹਿੰਦੇ ਪੰਜਾਬ ਦੇ ਗੁਜਰਾਤ ਇਲਾਕੇ ਦੇ ਵਿੱਚ ਇੱਕ ਐਨਕਾਊਂਟਰ ਹੋਇਆ ਚਾਰ ਜਣਿਆਂ ਦਾ, ਜਿਸ ਦੇ ਵਿੱਚ ਭਾਰੀ ਪੁਲਿਸ ਫੋਰਸਾਂ ਵੱਲੋਂ ਜਿਹੜਾ ਹਮਲਾ ਕੀਤਾ, ਸੱਤ ਸੌ ਤੋਂ ਅੱਠ ਸੌ ਜਿਹੜੇ ਆ ਮੁਲਾਜ਼ਮ ਦੱਸੇ ਜਾਂਦੇ ਆ ਜਿਨ੍ਹਾਂ ਨੇ ਐਨਕਾਊਂਟਰ ਕੀਤਾ, ਤੇ ਜਿਹੜਾ ਆਪਰੇਸ਼ਨ ਹੈ ਸਤਾਰਾਂ ਘੰਟੇ ਚੱਲਿਆ। ਰਾਓ ਸਾਹਿਬ, ਕੀ ਹੈ ਸਭ?
ਹੂੰ ਦੇਖੋ, ਐਨਕਾਊਂਟਰ ਬਹੁਤ ਹੁੰਦੇ ਨੇ, ਪੂਰੀ ਦੁਨੀਆ ਭਰ ਦੇ ਵਿੱਚ ਹੁੰਦੇ ਨੇ, ਪਰ ਕੁਛ ਕੁ ਐਨਕਾਊਂਟਰ ਐਸੇ ਹੋ ਜਾਂਦੇ ਨੇ ਗੁਰਲਾਲ ਕਿ ਜਿਹੜੇ ਕੋਈ ਲੰਬੀ ਦਾਸਤਾਨ ਛੱਡ ਜਾਂਦੇ ਨੇ।
ਹੂੰ ਜੀ। ਹੂੰ
ਐਸਾ ਹੀ ਇਹ ਇੱਕ ਐਨਕਾਊਂਟਰ ਹੈਗਾ ਸੀ ਜਿਹੜਾ ਪਾਕਿਸਤਾਨ 'ਚ ਕੁਝ ਹੀ ਦਿਨ ਪਹਿਲਾਂ ਹੋਇਆ।
ਜੀ।
ਪਾਕਿਸਤਾਨ ਪੰਜਾਬ ਦੇ ਵਿੱਚ ਗੁਜਰਾਤ ਇਲਾਕੇ ਦਾ ਇੱਕ ਪਿੰਡ ਆ ਤੇ ਉੱਥੇ ਇਹ ਐਨਕਾਊਂਟਰ ਹੋਇਆ ਸੀ।
ਹੂੰ ਜੀ।
ਤੇ ਕਿਹਾ ਜਾ ਰਿਹਾ ਕਿ ਚਾਰ ਸੀ, ਪਰ ਮੇਨਲੀ ਜਿਹੜੀਆਂ ਦੱਸਿਆ ਗਿਆ ਕਿ ਦੋ ਤੋਂ ਤਿੰਨ ਜਿਹੜੇ ਲੋਕ ਸੀ ਉਹਨਾਂ ਦਾ ਉੱਥੋਂ ਡੈੱਡ ਬੋਡੀਆਂ ਕੱਢੀਆਂ ਪੁਲਿਸ ਨੇ।
ਜੀ।
ਪਰ ਇਹ ਹੋਇਆ ਕਿਉਂ ਹੈ, ਗੱਲ ਇਸ ਦੀ ਹੈ, ਤੇ ਪਰ ਇਹ ਬਾਅਦ ਚ ਦੱਸਦੇ ਹਾਂ। ਪਰ ਪਹਿਲਾਂ ਤੁਸੀਂ ਦੇਖੋ, ਸੱਤ ਅੱਠ ਸੌ ਪੁਲਿਸ ਮੁਲਾਜ਼ਮ ਸੀ ਤੇ ਬੇਸ਼ੁਮਾਰ ਪੁਲਿਸ ਦੀਆਂ ਬਖਤਰਬੰਦ ਗੱਡੀਆਂ, ਪੁਲਿਸ ਦੇ ਕੋਲ ਬੇਸ਼ੁਮਾਰ ਅਸਲਾ, ਇੱਥੋਂ ਤੱਕ ਕਿ ਪਾਕਿਸਤਾਨ ਪੰਜਾਬ ਦੀ ਪੁਲਿਸ ਨੇ ਹੈਲੀਕਾਪਟਰ ਵੀ ਵਰਤੇ ਤੇ ਚਾਲੀ ਹਜ਼ਾਰ ਦੇ ਕਰੀਬ ਗੋਲੀਆਂ ਚੱਲਣਾ ਤੇ ਸਤਾਰਾਂ ਘੰਟੇ ਇੱਕ ਐਨਕਾਊਂਟਰ ਚੱਲਣਾ, ਤੇ ਇਹਦੇ ਦੁਨੀਆ ਭਰ ਦੇ ਵਿੱਚ ਗੂੰਜ ਇਸ ਐਨਕਾਊਂਟਰ ਦੀ ਗਈ ਹੈ।
ਹੂੰ ਜੀ। ਜੀ।
ਹੁਣ ਜਿਹੜਾ ਫੈਜ਼ਲ ਹੰਝ ਸੀਗਾ, ਫੈਜ਼ਲ ਹੰਝ ਜੱਟ, ਉਹਦਾ ਐਨਕਾਊਂਟਰ ਕੀਤਾ, ਨਾਲ ਉਹਦਾ ਇੱਕ ਭਤੀਜਾ ਸੀ।
ਜੀ।
ਇਲਜ਼ਾਮ ਉਹਦੇ ਤੇ ਇਹ ਸੀ ਕਿ ਉਹ ਤਸਕਰ ਸੀਗਾ ਵੱਡਾ ਨਸ਼ੇ ਦਾ, ਪਰ ਅੱਜ ਦਾ ਤਸਕਰ ਨਹੀਂ ਸੀਗਾ, ਉਹ ਪਿਛਲੇ ਸੱਤ ਅੱਠ ਸਾਲਾਂ ਤੋਂ ਨਸ਼ਾ ਤਸਕਰੀ ਕਰਦਾ ਸੀ।
ਜੀ।
ਫਿਰ ਉਹਦੇ ਤੇ ਇਹ ਵੀ ਕਹਿ ਦਿੱਤਾ ਗਿਆ ਕਿ ਉਹ ਹਥਿਆਰ ਸਪਲਾਈ ਵੀ ਕਰਨ ਲੱਗ ਗਿਆ ਜੀ।
ਜੀ।
ਤੇ ਕਰਦੇ ਕਰਾਉਂਦੇ ਕੀ ਹੋਇਆ, ਕੁਝ ਦਿਨ ਪਹਿਲਾਂ ਦੀ ਗੱਲ ਹੈ, ਤੇ ਐਸੇ ਤਰੀਕੇ ਦੇ ਨਾਲ ਕੋਈ ਪੁਲਿਸ ਦੇ ਕੁਝ ਮੁਲਾਜ਼ਮ ਉਹਦੇ ਘਰ ਤੱਕ ਜਾਂਦੇ ਨੇ, ਕੋਈ ਗੋਲੀਬਾਰੀ ਚੱਲੀ ਤੇ ਉਹਦੇ 'ਚ ਇੱਕ ਪੁਲਿਸ ਮੁਲਾਜ਼ਮ ਦੀ ਡੈਥ ਹੋ ਗਈ।
ਜੀ। ਜੀ।
ਤੇ ਉਸ ਤੋਂ ਬਾਅਦ ਜਿਹੜੀ ਪਾਕਿਸਤਾਨ ਪੰਜਾਬ ਦੀ ਪੁਲਿਸ ਸੀ ਤੇ ਉਹਨਾਂ ਨੇ ਕੁਝ ਦੇਖਣ ਨੂੰ ਤਾਂ ਦੇਖੋ ਇਦਾਂ ਹੀ ਲੱਗਦਾ, ਉਹਨਾਂ ਨੇ ਕੁਝ ਐਸਾ ਮਨ ਬਣਾਇਆ ਕਿ ਹੁਣ ਆਪਾਂ ਇਹਨੂੰ ਛੱਡਣਾ ਨਹੀਂ, ਇਹਨੇ ਸਾਡਾ ਬੰਦਾ ਮਾਰਤਾ।
ਜੀ।
ਮੋਸਟਲੀ ਹੁੰਦਾ ਇਦਾਂ ਹੀ ਆ, ਪੂਰੇ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਇਦਾਂ ਹੀ ਹੁੰਦਾ ਕਿ ਜਿੱਥੇ ਕਿਤੇ ਕੋਈ ਅਪਰਾਧੀ ਬੰਦਾ ਜੇ ਉਹਦੀ ਗੋਲੀ ਦੇ ਨਾਲ ਕੋਈ ਪੁਲਿਸ ਵਾਲਾ ਦੀ ਡੈਥ ਹੋ ਜਾਂਦੀ ਆ, ਤਾਂ ਫਿਰ ਉਹ ਪੂਰੀ ਪੁਲਿਸ ਇਹ ਇਸ ਤਰੀਕੇ ਦੇ ਨਾਲ ਚੱਲਦੀ ਆ ਕਿ ਹੁਣ ਇਹਦਾ ਐਨਕਾਊਂਟਰ ਕਰਨਾ ਸੀ।
ਇੰਨਾ ਖਤਰਨਾਕ ਸੀ ਜਿਹੜਾ ਸੱਤ ਅੱਠ ਸੌ ਮੁਲਾਜ਼ਮ ਗਿਆ ਜੀ। ਹੂੰ ਜੀ।
ਪੰਜਾਬ 'ਚ ਵੀ ਬਹੁਤ ਹੋਏ ਨੇ, ਦੁਨੀਆ ਭਰ ਦੇ ਵਿੱਚ ਵੀ ਬਹੁਤ ਹੋਏ ਨੇ।
ਵਿਉਂਤਬੰਦੀ ਜੋ। ਹੂੰ
ਤੇ ਇਸੇ ਤਰੀਕੇ ਦੇ ਨਾਲ ਪਾਕਿਸਤਾਨ ਪੰਜਾਬ ਦੀ ਪੁਲਿਸ ਨੇ ਵੀ ਇਹੀ ਬਣਾਈ ਗੱਲ ਕਿ ਹੁਣ ਇਹਦਾ ਐਨਕਾਊਂਟਰ ਕਰਨਾ, ਇਹਨੂੰ ਛੱਡਣਾ ਨਹੀਂ ਹੈ। ਤੇ ਉਸ ਐਨਕਾਊਂਟਰ ਕਰਨ ਦੇ ਲਈ ਉਸ ਦੇ ਘਰ ਨੂੰ ਘੇਰਾ ਪਾਇਆ ਗਿਆ ਤੁਸੀਂ ਦੇਖ ਲਓ ਕਿ ਤਿੰਨ ਤੋਂ ਚਾਰ ਬੰਦੇ ਘਰ ਦੇ ਵਿੱਚ ਹੋਣ ਤੇ ਫੈਜ਼ਲ ਉਹਨਾਂ ਨੂੰ ਲਲਕਾਰਦਾ ਵੀ ਰਿਹਾ ਤੇ ਅਖੀਰ ਦੇ ਵਿੱਚ ਉਹਨੇ ਕੁਝ ਵਿੱਚ ਨੂੰ ਗੱਲਾਂ ਵੀ ਬੋਲੀਆਂ।
ਜੀ। ਜੀ।
ਉਹ ਤਾਂ ਮੈਨੂੰ ਲੱਗਦਾ ਪਾਕਿਸਤਾਨ ਪੰਜਾਬ ਦੇ ਇੱਕ ਹਿਸਟਰੀ ਉਹ ਬਣ ਗਈ ਹੈ ਜਿਹੜੀ ਉਹਨੇ ਗੱਲਾਂ ਕਹੀਆਂ।
ਜੀ।
ਤੇ ਉਹਨੇ ਜਦੋਂ ਇੱਧਰੋਂ ਪੁਲਿਸ ਅਨਾਉਂਸਮੈਂਟ ਕਰਦੀ ਸੀ ਤਾਂ ਉਹਦੇ ਘਰ ਦੇ ਨੇੜੇ ਹੀ ਮਸਜਿਦ ਸੀ ਤੇ ਉਹਨੇ ਉੱਥੋਂ ਮਸਜਿਦ ਦੇ ਲਾਊਡ ਸਪੀਕਰ ਤੋਂ ਜਾ ਕੇ ਰਾਤ ਨੂੰ ਇਹ ਬੋਲਿਆ ਕਿ ਜੇ ਭੱਜ ਗਿਆ ਮੈਂ ਤਾਂ ਮੈਨੂੰ ਜੱਟ ਦਾ ਪੁੱਤ ਕਿਹੋ ਨਾ।
ਜੀ। ਹੂੰ। ਜੀ।
ਤੇ ਦੂਸਰਾ ਕਹਿੰਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪੁਲਿਸ ਮੁਲਾਜ਼ਮ, ਕਹਿੰਦਾ ਵੀ ਪੁਲਿਸ ਮੁਲਾਜ਼ਮ ਜਿਹੜੇ ਰਿਸ਼ਵਤ ਲੈਂਦੇ ਨੇ ਉਹ ਕਹਿੰਦਾ ਸ਼ਹੀਦ ਨਹੀਂ ਹੁੰਦੇ, ਮਰਦੇ ਹੀ ਨੇ।
ਜੀ। ਜੀ।
ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਭ੍ਰਿਸ਼ਟਾਚਾਰ ਹੀ ਤੁਹਾਡੇ 'ਚ ਇੰਨਾ ਆ, ਫਿਰ ਜੇ ਤੁਸੀਂ ਫਿਰ ਉਹ ਵੀ ਇਹ ਵੀ ਕਹਿੰਦਾ ਕਿ ਜਿਹੜਾ ਉਹ ਪੁਲਿਸ ਮੁਲਾਜ਼ਮ ਮਰਿਆ ਉਹ ਮੇਰੀ ਗੋਲੀ ਦੇ ਨਾਲ ਨਹੀਂ ਮਰਿਆ, ਉਹ ਇਹ ਵੀ ਗੱਲ ਆਖ ਰਿਹਾ ਹੈ।
ਜੀ।
ਪਰ ਫਿਰ ਵੀ ਕਿਉਂਕਿ ਪੁਲਿਸ ਦਾ ਇੱਕ ਬੰਦਾ ਮਰਿਆ, ਪੁਲਿਸ ਉਸ ਨੂੰ ਸ਼ਹੀਦ ਕਹੂਗੀ ਕਹੂਗੀ, ਤਾਂ ਉਸ ਦਾ ਬਦਲਾ ਲੈਣ ਦੇ ਲਈ ਇਹ ਸਾਰਾ ਕੁਝ ਪਾਕਿਸਤਾਨ ਪੰਜਾਬ ਦੀ ਪੁਲਿਸ ਦੇ ਵੱਲੋਂ ਕੀਤਾ ਗਿਆ।
ਜੀ। ਪਰ ਸੱਤ ਅੱਠ ਸੌ ਮੁਲਾਜ਼ਮ ਹੀ।
ਸੱਤ ਅੱਠ ਸੌ ਮੁਲਾਜ਼ਮ, ਚਾਲੀ ਹਜ਼ਾਰ ਦੇ ਕਰੀਬ ਗੋਲੀਆਂ। ਤੁਸੀਂ ਉਹਦਾ ਘਰ ਦੇਖੋ, ਘਰ ਦੀ ਕੋਈ ਇੱਕ ਕੰਧ ਤੇ ਛੱਤ ਐਸੀ ਨਹੀਂ ਜਿਹੜੀ ਗੋਲੀਆਂ ਦੇ ਨਾਲ ਛੰਨਣੀ ਨਾ ਹੋਈ ਹੋਵੇ।
ਹੂੰ। ਹੂੰ। ਜੀ।
ਚਾਲੀ ਪੈਂਤੀ ਚਾਲੀ ਹਜ਼ਾਰ ਗੋਲੀਆਂ ਚੱਲਣਾ ਕੋਈ ਆਮ ਜਿਹੀ ਗੱਲ ਤਾਂ ਹੋ ਨਹੀਂ ਸਕਦੀ। ਦੁਪਹਿਰ ਦੇ ਦੋ ਵਜੇ ਪੁਲਿਸ ਨੇ ਇਹ ਆਪਰੇਸ਼ਨ ਸ਼ੁਰੂ ਕੀਤਾ ਸੀ ਤੇ ਅਗਲੇ ਦਿਨ ਸਵੇਰੇ ਸੱਤ ਵਜੇ ਜਾ ਕੇ ਮਾਰ ਮਾਰ ਪਾਏ ਨੇ ਫੈਜ਼ਲ ਨੂੰ ਤੇ ਉਹਦਾ ਇੱਕ ਨਾਲ ਭਤੀਜਾ ਸੀਗਾ।
ਜੀ। ਹੂੰ।
ਤੇ ਫਿਰ ਦੇਖੋ ਪੁਲਿਸ ਦੀ ਬੇਸ਼ਰਮੀ ਇੰਨੀ ਕੁ ਆ ਕਿ ਫਿਰ ਪੁਲਿਸ ਨੇ ਇਹ ਜਿਹੜੇ ਦੋ ਤਿੰਨ ਡੈੱਡ ਬੋਡੀਆਂ ਫਿਰ ਫੈਜ਼ਲ ਤੇ ਉਹਦੇ ਭਤੀਜਾ ਇੱਕ ਉਹਦਾ ਹੋਰ ਸਾਥੀ ਸੀ, ਉਹ ਕੱਢੀਆਂ ਤਾਂ ਉਹਨੂੰ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ ਜਿਵੇਂ ਕੋਈ ਫਿਲਮੀ ਸੀਨ ਹੁੰਦਾ।
ਜੀ। ਜੀ।
ਤੇ ਹਾਲਾਂਕਿ ਉੱਧਰ ਬਹੁਤ ਸਾਰੇ ਜਿਹੜੇ ਐਕਟਿਵਿਸਟ ਨੇ ਉਹ ਸਵਾਲ ਚੁੱਕ ਰਹੇ ਨੇ ਹੁਣ ਇਸ ਤੇ ਕਿ ਪੁਲਿਸ ਨੇ ਇਹ ਗਿਣ ਮਿੱਥ ਕੇ ਐਨਕਾਊਂਟਰ ਕੀਤਾ ਫੈਜ਼ਲ ਦਾ।
ਜੀ।
ਜੇ ਫੈਜ਼ਲ ਅਪਰਾਧੀ ਸੀ, ਜੇ ਫੈਜ਼ਲ ਤਸਕਰੀ ਕਰਦਾ ਸੀ ਤਾਂ ਉਹ ਸੱਤ ਅੱਠ ਨੌ ਦਸ ਸਾਲਾਂ ਤੋਂ ਕਰ ਰਿਹਾ ਸੀ।
ਹੂੰ।
ਤਾਂ ਉਹ ਕਹਿੰਦੇ ਕਿ ਜਦੋਂ ਤੱਕ ਤੁਹਾਨੂੰ ਉਹ ਪੈਸੇ ਦੇ ਰਿਹਾ ਸੀ ਉਦੋਂ ਤੱਕ ਤਾਂ ਠੀਕ ਸੀ, ਕੋਈ ਇਹ ਤਾਂ ਹੈ ਨਹੀਂਗਾ ਕਿ ਉਹ ਪਰਸੋਂ ਇਹ ਚੀਜ਼ਾਂ ਕਰਨ ਲੱਗਿਆ।
ਉਦੋਂ ਹੂੰ ਚੰਗਾ ਸੀ। ਗ੍ਰਿਫਤਾਰ ਵੀ ਕੀਤਾ ਜਾ ਸਕਦਾ ਸੀ।
ਗ੍ਰਿਫਤਾਰੀਆਂ ਹੋਈਆਂ ਪਹਿਲਾਂ ਉਹਦੀਆਂ, ਉਹਦੇ ਤੇ ਕੁਛ ਇੱਕ ਅੱਧਾ ਕਤਲ ਦਾ ਪਰਚਾ ਵੀ ਸੀ, ਡਰੱਗ ਤਸਕਰੀ ਦੇ ਪਰਚੇ ਉਹਦੇ ਤੇ ਕਾਫੀ ਸੀ ਤੇ ਗ੍ਰਿਫਤਾਰ ਹੋਇਆ ਵੀ ਤੇ ਉਹ ਬੇਲ ਵੀ ਉਹਨੂੰ ਮਿਲ ਜਾਂਦੀ ਸੀ।
ਹੂੰ। ਹੂੰ। ਪਰ ਮਾਰਨ ਦੀ ਵਿਉਂਤਬੰਦੀ ਦੇ ਵਿੱਚ ਆਏ ਸੀ।
ਗੱਲ ਉੱਥੇ ਹੋਈ ਹੈ ਨਾ ਕਿ ਪੁਲਿਸ ਦਾ ਜਦੋਂ ਇੱਕ ਮੁਲਾਜ਼ਮ ਉਸ ਇਸ ਦੌਰਾਨ ਗੋਲੀ ਦੇ ਲੱਗ ਕੇ ਮਾਰਿਆ ਗਿਆ ਤੇ ਫਿਰ ਇਹ ਉਹੀ ਗੱਲ ਆ ਨਾ, ਇਹ ਉਹੀ ਪੁਲਿਸ ਸੀ ਜਿਹੜੀ ਹੁਣ ਤੱਕ ਫੈਜ਼ਲ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਦੀ ਰਖਵਾਲੀ ਵੀ ਕਰਦੀ ਆ ਰਹੀ ਸੀ, ਕਿਉਂਕਿ ਉਹ ਪੈਸੇ ਦਿੰਦਾ ਤੇ ਜੇ ਪੈਸੇ ਨਹੀਂ ਦਿੰਦਾ ਸੀ ਤਾਂ ਸੱਤ ਅੱਠ ਸਾਲ ਤੋਂ ਉਹ ਇਹ ਧੰਦਾ ਕਰ ਹੀ ਨਹੀਂ ਸਕਦਾ ਸੀਗਾ।
ਹੂੰ। ਜੀ। ਹੂੰ। ਬਿਲਕੁਲ।
ਤੇ ਹਾਲਾਂਕਿ ਫੈਜ਼ਲ ਨੇ ਵੀ ਆਪਣੇ ਕੋਲ ਘਰ ਦੇ ਵਿੱਚ ਜਿਹੜਾ ਅਸਲਾ ਬਰੂਦ ਸੀ ਉਹ ਕਾਫੀ ਰੱਖਿਆ ਹੋਇਆ ਸੀ। ਇੱਕ ਟਾਈਮ ਤਾਂ ਕਹਿੰਦੇ ਇਸ ਤਰੀਕੇ ਦਾ ਵੀ ਆਇਆ ਸੀ ਕਿ ਉਹਨੇ ਗ੍ਰਨੇਡ ਚੱਕ ਲਿਆ ਸੀਗਾ ਪੁਲਿਸ ਤੇ ਸੁੱਟਣ ਦੇ ਲਈ, ਤੇ ਪਰ ਉਹ ਇੱਧਰੋਂ ਸ਼ਾਇਦ ਪੁਲਿਸ ਦੀ ਕੋਈ ਗੋਲੀ ਲੱਗੀ ਹੋਣੀ, ਉਹ ਗ੍ਰਨੇਡ ਕਹਿੰਦੇ ਉੱਥੇ ਹੀ ਫਟ ਗਿਆ।
ਜੀ।
ਇਹ ਪੁਲਿਸ ਦੀ ਕਹਾਣੀ ਹੈ। ਪਰ ਜਿਹੜੇ ਲੋਕ ਦੱਸਦੇ ਨੇ, ਲੋਕ ਇਹ ਦੱਸਦੇ ਨੇ ਕਿ ਪੁਲਿਸ ਨੇ ਸਤਾਰਾਂ ਘੰਟੇ ਦੇ ਐਨਕਾਊਂਟਰ ਚੱਲਣ ਤੋਂ ਬਾਅਦ ਇਹਨਾਂ ਨੂੰ ਮਾਰਿਆ ਤੇ ਫਿਰ ਉਹਦੇ ਘਰ ਨੂੰ ਅੱਗ ਲਾਈ ਜਾਣਬੁੱਝ ਕੇ, ਤੇ ਬਾਅਦ ਦੇ ਵਿੱਚ ਕੁਛ ਇਸ ਤਰੀਕੇ ਨਾਲ ਬਣਾ ਦਿੱਤਾ ਗਿਆ ਕਿ ਗ੍ਰਨੇਡ ਸੀਗਾ ਉਹਦੇ ਕੋਲ, ਗ੍ਰਨੇਡ ਕਰਕੇ ਜਿਹੜਾ ਬਲਾਸਟ ਹੋਇਆ ਤੇ ਫਿਰ ਉਹਦੇ ਘਰ ਨੂੰ ਅੱਗ ਲੱਗੀ ਹੈ।
ਜੀ ਹੂੰ ਹੂੰ
ਸੋ ਇਹ ਗੱਲ ਹੁਣ ਉੱਥੇ ਤੱਕ ਵੀ ਪਹੁੰਚ ਜਾਂਦੀ ਆ ਕਿ ਇੱਕ ਜੱਟ ਕਮਿਊਨਿਟੀ ਨੂੰ ਵੀ ਦੇਖਿਆ ਜਾਂਦਾ ਨਾ ਕਿ ਜੇ ਅੜ ਜੇ ਤਾਂ ਅੜ ਜੇ, ਜੇ ਅੜ ਗਿਆ ਤਾਂ ਫਿਰ ਬੰਦਾ ਅੜ ਹੀ ਜਾਂਦਾ, ਫਿਰ ਉਹ ਜਾਨ ਦੀ ਪਰਵਾਹ ਵੀ ਨਹੀਂ ਕਰਦਾ।
ਹੂੰ ਜੀ
ਤੇ ਤੁਸੀਂ ਇਹ ਦੇਖੋ ਕਿ ਅੱਜ ਦੀ ਤਰੀਕ ਦੇ ਵਿੱਚ ਪੂਰੇ ਪਾਕਿਸਤਾਨ ਦੇ ਵਿੱਚ ਚਾਹੇ ਫੈਜ਼ਲ ਚੰਗਾ ਬੰਦਾ ਨਹੀਂ ਸੀ, ਚਾਹੇ ਉਹ ਡਰੱਗ ਤਸਕਰ ਸੀ, ਪਰ ਅੱਜ ਦੀ ਤਰੀਕ ਦੇ ਵਿੱਚ ਪਾਕਿਸਤਾਨ ਦੇ ਵਿੱਚ ਫੈਜ਼ਲ ਇੱਕ ਹੀਰੋ ਦੇ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ।
ਹੂੰ ਹੂੰ
ਹੀਰੋ ਇਸ ਕਰਕੇ ਕਿਉਂਕਿ ਜਿਹੜੀਆਂ ਉਹਨੇ ਗੱਲਾਂ ਕਹੀਆਂ, ਇੱਕ ਤਾਂ ਦੇਖੋ ਭੱਜ ਸਕਦਾ ਸੀ ਪਰ ਉਹ ਭੱਜਿਆ ਨਹੀਂ, ਪੂਰੀ ਰਾਤ ਸੀ ਉਹਦੇ ਕੋਲ, ਉਹ ਕਿਸੇ ਵੀ ਹੀਲੇ ਵਸੀਲੇ ਉੱਥੋਂ ਨਿਕਲ ਸਕਦਾ ਸੀ, ਪਰ ਉਹਨੇ ਕਹਿਤਾ ਸੀ ਅਨਾਉਂਸਮੈਂਟ ਕਰਕੇ ਕਿ ਜੇ ਮੈਂ ਭੱਜ ਗਿਆ ਤਾਂ ਮੈਨੂੰ ਜੱਟ ਦਾ ਪੁੱਤ ਨਾ ਕਿਹੋ, ਇੱਥੇ ਹੀ ਖੜੂੰਗਾ, ਮੈਂ ਤੁਹਾਡਾ ਮੁਕਾਬਲਾ ਕਰੂੰਗਾ।
ਹੂੰ
ਤੇ ਦੇਖੋ ਸੱਤ ਅੱਠ ਸੌ ਪੁਲਿਸ ਮੁਲਾਜ਼ਮ, ਉਹਨਾਂ ਦੇ ਕੋਲ ਇੰਨਾ ਅਸਲਾ, ਹੈਲੀਕਾਪਟਰ ਵੀ ਯੂਜ਼ ਕੀਤੇ ਗਏ, ਤੇ ਫਿਰ ਵੀ ਪੁਲਿਸ ਨੂੰ ਇੱਕ ਘਰ ਦੇ ਵਿੱਚ ਬੈਠੇ ਫੈਜ਼ਲ, ਉਹਦੇ ਭਤੀਜੇ ਤੇ ਇੱਕ ਸਾਥੀ ਨੂੰ ਮਾਰਨ ਦੇ ਲਈ ਸਤਾਰਾਂ ਘੰਟੇ ਲੱਗ ਜਾਣ ਤੇ ਬੇਤਹਾਸ਼ਾ ਪੈਂਤੀ ਤੋਂ ਚਾਲੀ ਹਜ਼ਾਰ ਗੋਲੀਆਂ ਚਲਾਉਣੀਆਂ ਪੈਣ, ਫਿਰ ਇਹ ਦੱਸਦੀ ਹੈ ਕਿ ਫੈਜ਼ਲ ਕਿਸ ਤਰੀਕੇ ਦਾ ਇਨਸਾਨ ਸੀ।
ਜੀ ਹੂੰ ਜੀ
ਤੇ ਫਿਰ ਫੈਜ਼ਲ ਨੂੰ ਇਹ ਬਹਾਦਰੀ ਤਾਂ ਦੇਖੋ ਉਹਦੀ ਜਾਣੀ ਜਾਊਗੀ ਨਾ, ਉਹਨੇ ਪਹਿਲੀ ਜ਼ਿੰਦਗੀ ਦੇ ਵਿੱਚ ਕੀ ਕੀਤਾ, ਨਸ਼ਾ ਤਸਕਰੀ ਕਿੰਨੀ ਕੁ ਕੀਤੀ ਜਾਂ ਹਥਿਆਰਾਂ ਦੀ ਸਪਲਾਈ ਕਿੰਨੀ ਕੁ ਕੀਤੀ, ਉਹਦੀ ਪਹਿਲੀ ਜ਼ਿੰਦਗੀ ਆ ਗਈ।
ਹੂੰ
ਪਰ ਜੋ ਅਖੀਰਲੇ ਦਿਨਾਂ ਦੇ ਵਿੱਚ ਫੈਜ਼ਲ ਕਰਕੇ ਗਿਆ, ਉਹ ਇੱਕ ਹੀਰੋ ਦੇ ਰੂਪ ਦੇ ਵਿੱਚ ਮੈਨੂੰ ਤਾਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਕੋਈ ਸ਼ਾਇਦ ਫਿਲਮ ਵੀ ਬਣ ਸਕਦੀ ਹੈ, ਕਿਉਂਕਿ ਐਨਕਾਊਂਟਰ ਹੀ ਐਸਾ ਸੀ
ਹੂੰ ਪਰ ਪੁਲਿਸ ਦਾ ਸਫਲ ਆਪਰੇਸ਼ਨ ਤਾਂ ਨਹੀਂ ਕਹਿ ਸਕਦੇ ਜਿਹੜਾ ਸਤਾਰਾਂ ਘੰਟੇ ਚੱਲਿਆ ਸਿਰਫ ਚਾ ਦੋ ਤੋਂ ਤਿੰਨ ਜਣਿਆਂ ਨੂੰ ਕਾਬੂ ਪਾਉਣ ਵਾਸਤੇ।
ਸਫਲ। ਦੇਖੋ ਚਲੋ ਜਦੋਂ ਜਦੋਂ ਕੋਈ ਵੀ ਐਨਕਾਊਂਟਰ ਹੈ ਜਾਂ ਇਸ ਤਰੀਕੇ ਦੇ ਨਾਲ ਆ, ਤਾਂ ਜਦੋਂ ਐਲੀਮੀਨੇਟ ਕਰਤਾ ਟਾਰਗੇਟ ਤਾਂ ਫਿਰ ਸਫਲ ਤਾਂ ਹੋਏ ਜਾਂਦਾ, ਚਾਹੇ ਉਹ ਸਤਾਰਾਂ ਘੰਟੇ ਹੋਣ ਚਾਹੇ ਸੱਤ ਘੰਟੇ ਬਾਅਦ ਕਿਉਂ ਨਾ ਹੋਵੇ, ਹੈ ਨਾ।
ਹੂੰ ਹੂੰ ਹੂੰ
ਗੱਲ ਤਾਂ ਇਹ ਹੈ ਕਿ ਜਦੋਂ ਤੁਸੀਂ ਉਹਨੂੰ ਜਿਉਂਦਾ ਫੜ ਸਕਦੇ ਸੀ, ਜਦੋਂ ਤੁਹਾਡਾ ਦੇਸ਼ ਦਾ ਕਾਨੂੰਨ ਵੀ ਇਹੀ ਕਹਿੰਦਾ ਕਿ ਪੁਲਿਸ ਦਾ ਕੰਮ ਸਿਰਫ ਅਪਰਾਧੀ ਨੂੰ ਫੜਨਾ ਹੈ, ਪੁਲਿਸ ਦਾ ਕੰਮ ਅਪਰਾਧੀ ਨੂੰ ਸਜ਼ਾ ਦੇਣਾ ਨਹੀਂ ਹੈ, ਪਰ ਕਿਉਂਕਿ ਤੁਹਾਡਾ ਇੱਕ ਬੰਦਾ ਮਾਰਿਆ ਗਿਆ ਤਾਂ ਤੁਸੀਂ ਉਸੇ ਖੁੰਦਕ ਨੂੰ ਲੈ ਕੇ ਕਿ ਹੁਣ ਅਸੀਂ ਫੈਜ਼ਲ ਨੂੰ ਛੱਡਣਾ ਨਹੀਂ, ਜਿਉਂਦਾ ਅਸੀਂ ਇਹਨੂੰ ਛੱਡਣਾ ਨਹੀਂ ਹੈ, ਕਿਉਂਕਿ ਜੇ ਫੜਾਂਗੇ ਉਹ ਪੁਲਿਸ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਫੇਰ ਬੇਲ ਲੈ ਲੂ।
ਹੂੰ ਜੀ
ਤਾਂ ਇਸ ਕਰਕੇ ਪੂਰੀ ਇਹ ਵਿਉਂਤਬੰਦੀ ਪੰਜਾਬ ਪੁਲਿਸ ਜਿਹੜੀ ਪਾਕਿਸਤਾਨ ਦੀ ਆ ਉਹਦੇ ਵੱਲੋਂ ਇਹ ਬਣਾਈ ਗਈ ਤੇ ਇੱਕ ਐਨਕਾਊਂਟਰ ਦੇ ਰੂਪ ਦੇ ਵਿੱਚ ਇਹਨੂੰ ਸ਼ੇਪ ਦੇ ਦਿੱਤੀ ਗਈ।
ਪਾਕਿਸਤਾਨ ਦੀ।
ਤੇ ਜਿਸ ਤਰੀਕੇ ਦੇ ਨਾਲ ਫੈਜ਼ਲ ਨੇ ਮੁਕਾਬਲਾ ਕੀਤਾ ਪੂਰੇ ਸਤਾਰਾਂ ਘੰਟੇ, ਤੇ ਉਹ ਪੂਰੇ ਪਾਕਿਸਤਾਨ ਦੇ ਵਿੱਚ ਇਹਦੀ ਚਰਚਾ, ਇਸ ਐਨਕਾਊਂਟਰ ਦੀ ਚਰਚਾ। ਤੇ ਹੁਣ ਜੇ ਅਸੀਂ ਇੱਥੇ ਬੈਠ ਕੇ ਇੰਡੀਆ 'ਚ ਗੱਲ ਕਰ ਰਹੇ ਹਾਂ ਤਾਂ ਹੋਰ ਬਹੁਤ ਸਾਰੀਆਂ ਕੰਟਰੀਆਂ ਨੇ ਜਿੱਥੇ ਇਸ ਐਨਕਾਊਂਟਰ ਦੀ ਤੇ ਫੈਜ਼ਲ ਦੀ ਜਿਹੜੀ ਬਹਾਦਰੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਫੈਜ਼ਲ ਜੱਟ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਸੀ ਤੇ ਉਹ ਕਿਸ ਬਹਾਦਰੀ ਦੇ ਨਾਲ ਉਹ ਲੜਿਆ ਸੱਤ ਅੱਠ ਸੌ ਪੁਲਿਸ ਮੁਲਾਜ਼ਮਾਂ ਦੇ ਨਾਲ, ਇੰਨਾ ਉਹਨਾਂ ਦੇ ਕੋਲ ਅਸਲਾ ਸੀ।
ਹੂੰ ਹੂੰ
ਤਾਂ ਵਾਕਈ ਬਾਕਮਾਲ ਦੀ ਸੀ ਇਹ ਐਨਕਾਊਂਟਰ ਸੀ ਤੇ ਫੈਜ਼ਲ ਬੇਸ਼ੱਕ ਮਰ ਗਿਆ, ਪਰ ਉਹ ਇੱਕ ਮੈਸੇਜ ਜ਼ਰੂਰ ਦੇ ਕੇ ਗਿਆ।
ਹੂੰ
ਭ੍ਰਿਸ਼ਟਾਚਾਰ ਪੁਲਿਸ ਦੇ ਵਿੱਚ ਜਾਂ ਫਿਰ ਸਰਕਾਰੀ ਮਹਿਕਮਿਆਂ ਦੇ ਵਿੱਚ ਜੇ ਸਾਡੇ ਦੇਸ਼ ਦੇ ਵਿੱਚ ਵੀ ਹੈ ਤਾਂ ਪਾਕਿਸਤਾਨ ਦੇ ਵਿੱਚ ਵੀ ਬਹੁਤ ਹੈ।
ਬਿਲਕੁਲ, ਬਹੁਤ ਸਿਖਰ 'ਤੇ ਹੈ।
ਸੋ ਪੁਲਿਸ ਪੁਲਿਸ ਤੇ ਉਹ ਉਂਗਲ ਸਵਾਲ ਕਰਕੇ ਗਿਆ ਤੇ ਉਹ ਲੋਕ ਜਵਾਬ ਮੰਗ ਰਹੇ ਨੇ। ਕਹਿੰਦਾ ਕਿ ਜਿਹੜਾ ਕਿਹਾ ਉਹਨਾਂ ਨੇ ਪੁਲਿਸ ਦਾ ਕਿ ਤੁਹਾਡਾ ਜਿਹੜਾ ਬੰਦਾ ਮਰਿਆ ਉਹ ਮਰਿਆ ਹੀ ਆ, ਉਹ ਸ਼ਹੀਦ ਨਹੀਂ ਹੋਇਆ, ਕਿਉਂਕਿ ਰਿਸ਼ਵਤਖੋਰ ਕਦੇ ਸ਼ਹੀਦ ਨਹੀਂ ਹੁੰਦੇ, ਰਿਸ਼ਵਤਖੋਰ ਮਰਦੇ ਹੀ ਹੁੰਦੇ ਨੇ।
ਹੂੰ ਹੂੰ ਜੀ।
ਤੇ ਬਾਕੀ ਜਿਹੜਾ ਉਹਨੇ ਲਲਕਾਰ ਕੇ ਉਹ ਡਟਿਆ ਰਿਹਾ ਤੇ ਉਹਦੀ ਬਹਾਦਰੀ ਦੇ ਕਿੱਸੇ ਪਾਕਿਸਤਾਨ ਦੇ ਵਿੱਚ ਗੂੰਜ ਰਹੇ ਨੇ। ਮੈਨੂੰ ਲੱਗਦਾ ਆਉਣ ਵਾਲੇ ਕਈ ਸਾਲਾਂ ਤੱਕ ਇਸੇ ਤਰੀਕੇ ਦੇ ਨਾਲ ਫੈਜ਼ਲ ਹੰਝ ਜੱਟ ਕੌਣ ਸੀਗਾ, ਇਹਦੀਆਂ ਹੁਣ ਚਰਚਾਵਾਂ ਹੋਇਆ ਕਰਨਗੀਆਂ ਕਿ ਕਿਸ ਤਰੀਕੇ ਦੇ ਨਾਲ ਉਹਨੇ ਲੜਿਆ ਤੇ ਸਿਸਟਮ ਤੇ ਜਿਹੜੀ ਆ ਆਵਾਜ਼ ਹੈ ਜਾਂ ਸਵਾਲ ਹੈ ਉਹ ਵੀ ਖੜਾ ਕਰਕੇ ਗਿਆ। ਤੇ ਫੈਜ਼ਲ ਦੇ ਇਸ ਐਨਕਾਊਂਟਰ ਨੂੰ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਵਿਚਾਰਿਆ ਜਾ ਰਿਹਾ ਤੇ ਸਵਾਲ ਖੜੇ ਹੁੰਦੇ ਨੇ ਪੁਲਿਸ ਦੇ ਉੱਤੇ ਕਿ ਇੱਕ ਬੰਦੇ ਨੂੰ ਫੜਨ ਦੇ ਲਈ ਜਾਂ ਐਲੀਮੀਨੇਟ ਕਰਨ ਦੇ ਲਈ ਇੰਨੀ ਪੁਲਿਸ ਦਾ ਬੁਲਾਉਣਾ ਪਿਆ, ਤੇ ਜਦੋਂ ਪੁਲਿਸ ਇਸ ਤਰੀਕੇ ਦੇ ਨਾਲ ਧਾਰ ਕੇ ਐਨਕਾਊਂਟਰ ਕਰਦੀ ਆ ਤਾਂ ਫਿਰ ਉਸ ਦੇਸ਼ ਦੇ ਕਾਨੂੰਨ ਦੇ ਵਿੱਚ ਕੀ ਕੋਈ ਐਸਾ ਪ੍ਰਾਵਧਾਨ ਨਹੀਂ ਹੈਗਾ ਕਿ ਇਸ ਦੀ ਵੀ ਇੱਕ ਜਾਂਚ ਕਰਵਾਈ ਜਾਏ ਕਿ ਐਸਾ ਪੁਲਿਸ ਨੇ ਕੀਤਾ ਤਾਂ ਕਿਵੇਂ ਕੀਤਾ, ਕਿਹੜੇ ਅਧਿਕਾਰ ਸੀ ਪੁਲਿਸ ਦੇ ਕੋਲ?
ਪਰ ਰਾਓ ਸਾਹਿਬ, ਇਹ ਕਿਤੇ ਨਾ ਕਿਤੇ ਜਦੋਂ ਉਹਨਾਂ ਦੇ ਸਰੀਰ ਦੀ ਬੇਕਦਰੀ ਕੀਤੀ, ਜਦੋਂ ਤੁਸੀਂ ਦੱਸ ਰਹੇ ਗੇੜੇ ਕੱਢੇ ਗਏ ਆ ਪਿੰਡ ਦੇ ਵਿੱਚ, ਉਹ ਕਿਤੇ ਨਾ ਕਿਤੇ ਹੋਰਾਂ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਸੀ ਕਿ ਪੁਲਿਸ ਨਾਲ ਤੁਸੀਂ ਜੇਕਰ ਟਾਕਰਾ ਲਓਗੇ ਤਾਂ ਕੀ ਹਸ਼ਰ ਹੋਊਗਾ ਆਉਣ ਵਾਲੇ ਸਮੇਂ 'ਚ, ਕਿਤੇ ਨਾ ਕਿਤੇ ਦਬਦਬਾ।
ਬਿਲਕੁਲ ਬਿਲਕੁਲ ਉਹ ਉਹ ਦੇਖੋ ਉਹ ਇੱਕ ਉਹ ਇੱਕ ਬਦਮਾਸ਼ੀ ਵਾਲਾ ਕੰਮ ਸੀਗਾ।
ਪਰ ਪੁਲਿਸ ਨੂੰ ਇਹ ਚੀਜ਼ਾਂ ਨਹੀਂ ਸੋਭਦੀਆਂ ਨਾ ਜੇ ਤੁਸੀਂ ਐਨਕਾਊਂਟਰ ਕਰ ਲਿਆ।
ਨਹੀਂ ਨਹੀਂ ਕਰ ਸਕਦੀ,
ਮੈਂ ਤਾਂ ਕਹਿ ਰਿਹਾ ਸੀ ਕਿ ਇਹ ਸਫਲ ਆਪਰੇਸ਼ਨ ਨਹੀਂ ਗਾ ਜੇ ਤੁਸੀਂ ਇਸ ਤਰੀਕੇ ਨਾਲ।
ਨਹੀਂ, ਹਾਂ ਨਹੀਂ ਕਰ ਸਕਦੀ ਦੁਨੀਆ ਦੀ ਕੋਈ ਵੀ ਪੁਲਿਸ ਹੈ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੀ।
ਹੂੰ ਹੂੰ
ਹਾਲਾਂਕਿ ਤੁਸੀਂ ਇਲਜ਼ਾਮ ਸੀਗੇ ਤੁਹਾਡੇ, ਜੇ ਉਹ ਜੋ ਬੰਦਾ ਕਹਿ ਰਿਹਾ ਕਿ ਮੇਰੀ ਗੋਲੀ ਦੇ ਨਾਲ ਤੁਹਾਡਾ ਮੁਲਾਜ਼ਮ ਨਹੀਂ ਮਰਿਆ ਤਾਂ ਤੁਸੀਂ ਉਹਨੂੰ ਫੜੋ, ਜਿਉਂਦਾ ਫੜੋ, ਉਹਦੇ ਤੇ ਕੇਸ ਚਲਾਓ।
ਹੂੰ ਜੀ। ਚੈਲੰਜ ਕਰੋ ਉਸ ਨੂੰ।
ਤੇ ਕਾਨੂੰਨ ਦੇ ਲਈ ਹਰ ਇੱਕ ਅਪਰਾਧੀ ਪਹਿਲਾਂ ਇਨੋਸੈਂਟ ਹੀ ਹੁੰਦਾ ਜਦੋਂ ਤੱਕ ਉਹਦਾ ਅਪਰਾਧ ਸਾਬਿਤ ਨਹੀਂ ਹੋ ਜਾਂਦਾ।
ਹੂੰ ਜੀ। ਬਿਲਕੁਲ।
ਸੋ ਇਸ ਤਰੀਕੇ ਨਾਲ ਕਰ ਸਕਦੀ ਸੀ, ਪਰ ਪੁਲਿਸ ਨੇ ਕਿਉਂਕਿ ਇਹ ਜਾਣਬੁੱਝ ਕੇ ਇਹ ਸਾਰੀਆਂ ਕੀਤੀਆਂ ਨੇ ਕਿ ਹੁਣ ਅਸੀਂ ਇਹਨੂੰ ਛੱਡਣਾ ਨਹੀਂ, ਤੇ ਜਿਹੜਾ ਪਿੰਡ ਦੇ ਵਿੱਚੋਂ ਲਾਸ਼ਾਂ ਲੈ ਕੇ ਘੁਮਾਉਣ ਵਾਲੀ ਉਹ ਤਾਂ ਇਨਸਾਨੀਅਤ ਦੀਆਂ ਹੱਦਾਂ ਪਾਰ ਕੀਤੀਆਂ ਨੇ ਪਾਕਿਸਤਾਨ ਦੀ ਪੁਲਿਸ ਨੇ।
ਜੀ। ਜੀ।